ਹੁਣ ਦੀਵਾਲੀ ਤੇ ਦੁਸ਼ਹਿਰੇ ਕਾਰਨ ਫੁੱਲ ਵੈਲ ਤੇ ਕੁੜਤੇ ਪਜਾਮੇ ਦਾ ਪੂਰਾ ਜ਼ੋਰ ਹੈ ਜੀ। ਦੀਵਾਲੀ ਕਾਰਨ ਆਹ ਦੇਖੋ ਰੰਗ, ਰੰਗ ਤੁਸੀਂ ਆਪ ਚੈੱਕ ਕਰ ਲਓ, ਸਾਨੂੰ ਕਹਿਣ ਦੀ ਕੋਈ ਲੋੜ ਨਹੀਂ ਹੈਗੀ ਬਈ 50 ਰੰਗ ਆ ਗਏ, 100 ਰੰਗ ਆ ਗਏ, ਪੂਰੇ 160 ਰੰਗ ਆਏ ਆ ਜੀ, 160 ਰੰਗ ਆਏ ਆ। ਹੋਲਸੇਲ ਦੇ ਰੇਟ ਫੁੱਲ ਵੈਲ ਮਿਲਣੀ ਹੈ, ਹੋਲਸੇਲ ਦੇ ਰੇਟ। ਹੁਣ ਤੁਸੀਂ ਆਓ, ਆਹ ਦੇਖੋ ਹੁਣ ਆ ਗਿਆ ਕੁੜਤਾ ਪਜਾਮਾ। ਕੁੜਤਾ ਪਜਾਮਾ ਤੁਹਾਨੂੰ ਅੰਦਰ ਦਿਖਾਉਣੇ ਆ ਸਾਰੀ ਵੈਰਾਈਟੀ। 180 ਰੁਪਏ ਤੋਂ ਆਹ ਕੁੜਤਾ ਪਜਾਮਾ ਸ਼ੁਰੂ ਹੈ ਜੀ। 180 ਰੁਪਏ ਦਾ ਕੁੜਤਾ ਪਜਾਮਾ ਪੂਰਾ 5 ਮੀਟਰ, 5 ਮੀਟਰ ਕੁੜਤਾ ਪਜਾਮਾ ਜੀ 180 ਦਾ। ਹੁਣ ਤੁਸੀਂ ਅੰਦਰ ਆ ਜਾਓ, ਤੁਹਾਨੂੰ ਅੰਦਰ ਦਿਖਾਉਣੇ ਆ ਕੁੜਤਾ ਪਜਾਮਾ। ਚੈੱਕ ਕਰੋ ਮਾੜਾ ਜਿਹਾ ਆਹ ਕੱਪੜਾ, ਕੱਪੜਾ ਦੇਖੋ, ਗੀਜ਼ਾ ਕਾਟਨ, ਗੀਜ਼ਾ ਕਾਟਨ ਲਿਖਿਆ ਹੋਇਆ ਕੱਪੜੇ ਤੇ, ਪੂਰਾ ਵਧੀਆ ਗੀਜ਼ਾ ਦਾ ਕੱਪੜਾ। ਬਾਜ਼ਾਰ 'ਚ ਰੇਟ ਹੈ ਘੱਟ ਤੋਂ ਘੱਟ 600, 650। ਹੋਲਸੇਲ ਦਾ ਰੇਟ ਹੈ ਜੀ 250 ਰੁਪਇਆ। 250 ਰੁਪਏ ਦਾ ਕੁੜਤਾ ਪਜਾਮਾ ਪੈਣਾ ਇਹ। ਮੋਟੇ ਕੁੜਤੇ ਪਜਾਮੇ ਲੈਣੇ ਆ, ਮੋਟੇ ਕੁੜਤੇ ਪਜਾਮੇ ਵੀ ਆ ਗਏ। ਸਪਨ ਦਾ ਕੁੜਤਾ ਪਜਾਮਾ, ਇਹ ਵੀ 250 ਰੁਪਏ ਦਾ ਜੀ, ਇਹ ਵੀ 250 ਰੁਪਏ ਦਾ। ਰੰਗ ਇਹਦੇ ਚ ਮਿਲਣਗੇ ਪੂਰੇ 20, 20 ਰੰਗ ਨੇ ਜੀ ਇਸ ਕੁੜਤੇ ਪਜਾਮੇ ਚ ਵੀ। 250 ਰੁਪਏ ਦਾ ਆਹ ਵਾਲਾ ਕੁੜਤਾ ਪਜਾਮਾ ਵੀ ਜੀ, ਪੂਰਾ ਵਧੀਆ ਮੋਟਾ ਕੁੜਤਾ ਪਜਾਮਾ ਹੈ। ਬਹੁਤ ਵੱਡੀ, ਬਹੁਤ ਵੱਡੀ ਸੇਲ ਲੱਗੀ ਹੋਈ ਹੈ ਦੁਕਾਨਾਂ ਵਾਸਤੇ। ਜਿਨ੍ਹਾਂ ਨੇ ਕੱਪੜਾ ਲੈਣਾ ਹੈ, ਦੁਬਾਰਾ ਦੇਖ ਲਓ, ਨਿਗਾਹ ਮਾਰ ਲਓ ਫੁੱਲ ਵੈਲ ਦੇ ਰੰਗਾਂ ਤੇ। ਪੂਰਾ 160 ਰੰਗ ਅੱਜ ਹੀ ਉਤਰਿਆ, ਅੱਜ ਹੀ ਮਾਲ ਆਇਆ। ਕੱਲ੍ਹ ਨੂੰ ਤੁਸੀਂ ਆ ਜਾਓ, ਦੀਵਾਲੀ ਕਾਰਨ ਸਟਾਕ ਪੂਰਾ ਭਰਪੂਰ ਆ ਗਿਆ। ਹੁਣ ਤੁਸੀਂ ਅੱਜ ਹੀ ਆ ਜਾਓ, ਚਾਹੇ ਕੱਲ੍ਹ ਨੂੰ ਆ ਜਾਓ, ਦੀਵਾਲੀ ਤੱਕ ਦੀ ਬਹੁਤ ਵੱਡੀ ਸੇਲ। ਜਲਦੀ ਤੋਂ ਜਲਦੀ ਆ ਜਾਓ, ਬਹੁਤ ਵੱਡੇ ਫਾਇਦੇ ਕਰੋ। ਬਜਾਜ ਫੈਸ਼ਨ ਹਾਊਸ ਮੌੜ ਮੰਡੀ, ਆਪਦਾ ਐਡਰੈਸ ਸਮਝ ਲਓ ਜੀ। ਆ ਦੇਖੋ, ਐਡਰੈਸ ਚੈੱਕ ਕਰੋ ਜੀ, ਫਲਾਈਓਵਰ ਮੌੜ ਮੰਡੀ 'ਚ ਦੁਕਾਨ ਹੈ ਜੀ, ਮੇਨ ਰੋਡ ਤੇ। ਬਾਜ਼ਾਰ 'ਚ ਜਾਣ ਦੀ ਲੋੜ ਨਹੀਂ ਹੈਗੀ ਤੁਹਾਨੂੰ। ਮੇਨ ਰੋਡ ਤੇ ਫਲਾਈਓਵਰ ਜਿੱਥੋਂ ਚੜ੍ਹਦਾ ਹੈ, ਤਲਵੰਡੀ ਰੋਡ ਜੀ, ਆਹ ਤਲਵੰਡੀ, ਇੱਧਰ ਰਾਮਪੁਰਾ, ਮੌੜ ਮੰਡੀ ਦੇ ਵਿੱਚ ਆਪਣੀ ਦੁਕਾਨ ਹੈ ਜੀ, ਫਲਾਈਓਵਰ ਦੇ ਬਿਲਕੁਲ ਨਾਲ ਬਜਾਜ ਫੈਸ਼ਨ ਹਾਊਸ। ਨੰਬਰ ਉੱਪਰ ਆ ਰਿਹਾ, ਨੰਬਰ ਨੋਟ ਕਰ ਲਓ ਜੀ, 98768 57837। ਦੂਸਰਾ ਨੰਬਰ ਹੈ 94171 38757।